ਮੇਰਾ ਆਧਾਰ ਕਾਰਡ ਮੈਂ ਘਰੇ ਹੂੰ।
ਚਾਰ ਮਿੰਟ ਪਾਣੀ ਪਾਣੀ।
ਕੋਈ ਗੱਲ ਨਹੀਂ, ਮੈਂ ਪਵਾ ਦੇਣੇ ਚਾਰ ਮਿੰਟ। ਕੀ ਨਾਮ ਤੁਹਾਡਾ?
ਮੋਹਰ ਲਾ ਦਿਓ ਜੀ ਇੱਕ।
ਲਾ ਕੇ ਤਾਂ
ਮੋਹਰ ਲਾ ਦਿਓ।
ਲਾ ਤਾਂ ਕਿਤੇ ਕਰਾਣੀ ਆ।
ਇੱਕ ਵਾਰ ਫੇਰ ਲਾ ਦਿਓ।
ਹੱਥ ਦੇ ਹੀ ਲਾ ਦੋ।
ਉਹਨਾਂ ਨੂੰ ਆਪ ਹੋਣ ਦਿਓ।
ਸਾਡੇ
ਲੋਕੀ ਜੀ, ਇੱਕ ਮੋਹਰ ਲਾ ਦਿਓ, ਮੋਹਰ ਲਾ ਦਿਓ।
ਹੁਣ ਇੱਕ ਵਾਰ ਪਰੇ ਕਰੀ। ਤੁਹਾਡੀ ਸਾਹਿਬ ਅੱਗੇ ਹੋ ਜਾਓ ਥੋੜਾ ਜਿਹਾ, ਪਰਲੇ ਪਾਸੇ ਨੂੰ ਹੋ ਜਾਓ। ਆ ਚੱਕ ਦੇ ਕੋਈ ਗਲਾਸ ਨਹੀਂ, ਥੋੜਾ ਪਿੱਛੇ ਕਰੀ।
ਨਹੀਂ, ਥੋੜਾ ਪਿੱਛੇ ਪਿੱਛੇ। ਇੱਕੋ ਹੀ ਹੈ ਜੀ। ਇੱਕ ਉਹ ਬਜ਼ੁਰਗ ਮਾਤਾ ਜੀ ਦਾ ਵੀ ਸੀਗਾ, ਪਟਾਇਆ ਹੋਇਆ ਉਹਨਾਂ ਨੂੰ।
ਇਹਨਾਂ ਨੂੰ ਪਤਾ ਜੀ, ਭਾਈ ਦੱਸੋ ਪਟਵਾਰੀ ਸਾਹਿਬ।
ਆਧਾਰ ਕਾਰਡ ਤੇ ਵੀ ਮੋਹਰ ਲੱਗਣੀ ਹੈ। ਆਧਾਰ ਕਾਰਡ ਸਾਡੇ ਕੋਲ।
ਕੈਂਪ ਸਰ ਅ, ਲਗਾਇਆ ਜਾ ਰਿਹਾ।
ਇੱਕ ਮਿੰਟ ਸਰ, ਆ ਵੀ ਲਾ ਲਓ।
ਹਾਂਜੀ, ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਸਰਕਾਰ ਆਪਕੇ ਦੁਆਰ ਦੇ ਤਹਿਤ ਇੱਕ ਜ਼ੀਰੋ ਸੱਤ ਛੇ ਦੇ ਤਹਿਤ, ਜੋ ਚੁਤਾਲੀ ਤਰ੍ਹਾਂ ਦੀਆਂ ਅਸੀਂ ਲੋਕਾਂ ਨੂੰ ਸੁਵਿਧਾਵਾਂ ਘਰ ਬੈਠੇ ਦੇਣੀਆਂ ਦੇਣ ਲੱਗੀ ਹੈ ਸਰਕਾਰ, ਜੋ ਕਿ ਅੱਜ ਤੱਕ ਕਿਸੇ ਪੁਰਾਣੀ ਸਰਕਾਰ ਨੇ ਉਦੋਂ ਨਹੀਂ ਕੀਤਾ, ਕਿਉਂਕਿ ਆਮ ਦੇਖਿਆ ਵੀ ਜਿਹੜੇ ਲੋਕ ਸਰਕਾਰਾਂ ਬਣਾਉਂਦੇ ਨੇ ਉਹ ਲਾਈਨਾਂ 'ਚ ਖੜੇ ਹੁੰਦੇ ਨੇ, ਬਾਬੂ ਦੀਆਂ ਮਿੰਨਤਾਂ ਕਰਦੇ ਨੇ, ਬਾਅਦ 'ਚ ਉੱਥੇ ਰਿਸ਼ਵਤਖੋਰੀ ਚੱਲਦੀ ਆ, ਬੜਾ ਕੁਝ ਚੱਲਦਾ। ਉਹ ਹੁਣ ਆਮ ਇੱਕ ਛੱਤ ਦੇ ਥੱਲੇ ਸਾਰੇ ਡਿਪਾਰਟਮੈਂਟ ਇੱਥੇ ਬੈਠੇ ਨੇ। ਤੁਸੀਂ ਦੇਖੋ, ਸਾਰੇ ਇੰਸਟੈਂਟਲੀ ਕੰਮ ਫੌਰੀ ਤੌਰ ਤੇ ਆਪਣੇ ਲਾਭਪਾਤਰੀ ਆਪਣੇ ਕੰਮ ਕਰਵਾ ਕੇ ਖੁਸ਼ੀ-ਖੁਸ਼ੀ ਇੱਥੋਂ ਜਾ ਰਹੇ ਨੇ ਔਰ ਇੱਥੇ ਕੋਈ ਲਾਈਨ ਨਹੀਂ, ਕੋਈ ਇੱਥੇ ਕੋਈ ਸਭ ਇੱਥੇ ਪਾਣੀ ਪੀਣ ਦਾ ਵੀ ਪ੍ਰਬੰਧ ਆ। ਬਾਹਰ ਤੁਸੀਂ ਦੇਖੋ, ਮੇਰੀ ਇੱਕ ਆਪਣੀ ਕਲੀਨਿਕ ਔਨ ਵੀਲ ਬੱਸ ਵੀ ਖੜੀ ਆ, ਜੋ ਕਿ ਕਿਸੇ ਨੇ ਦਵਾਈ ਵੀ ਲੈਣੀ ਆ, ਅਸੀਂ ਉਹ ਵੀ ਫ੍ਰੀ ਦੇ ਰਹੇ ਹਾਂ। ਕਿਸੇ ਨੇ ਬਲੱਡ ਟੈਸਟ ਕਰਾਉਣੇ ਆ, ਉਹ ਵੀ ਫ੍ਰੀ ਕਰ ਰਹੇ ਹਾਂ। ਮਤਲਬ ਇਹ ਇੱਕ ਜੋ ਬਦਲਾਅ ਲਿਆਂਦਾ ਲੋਕਾਂ ਨੇ, ਇਹ ਹੁਣ ਲੋਕਾਂ ਦਾ ਸੁਪਨਾ ਸਾਕਾਰ ਕਰਨਾ ਸਾਡਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਕਰ ਰਹੇ ਹਾਂ।
ਐਮਐਲਏ ਸਾਹਿਬ, ਲੋਕਾਂ ਨੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਮੀਟਰ ਨਹੀਂ ਲੱਗ ਰਹੇ ਜਿਹੜੇ।
ਦੇਖੋ, ਐਨਓਸੀਆਂ, ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਪਹਿਲਾਂ ਕਿ ਐਨਓਸੀ ਵਾਲਾ ਜੋ ਏਜੰਡਾ ਸੀ ਉਹ ਖਤਮ ਹੋ ਗਿਆ। ਹੁਣ ਸਭ ਦੇ ਮੀਟਰ ਵੀ ਲੱਗਣੇ ਆ, ਸਭ ਦੀਆਂ ਰਜਿਸਟਰੀਆਂ ਵੀ ਹੋਣੀਆਂ ਔਰ ਕੋਈ ਰਿਸ਼ਵਤਖੋਰੀ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣੀ। ਹਰ ਕੰਮ ਹੌਲੀ ਹੌਲੀ ਕੁਛ ਵਾਲੇ ਸਾਡੀ ਸਰਕਾਰ ਬਣੀ ਨੂੰ ਪੌਣੇ ਦੋ ਦੋ ਸਾਲ ਦੇ ਨੇੜੇ ਹੋਣ ਜਾ ਰਹੀ ਹੈ, ਪਰ ਇਹ ਦੋ ਸਾਲਾਂ ਦੇ ਵਿੱਚ, ਪੌਣੇ ਦੋ ਸਾਲਾਂ 'ਚ ਅਸੀਂ ਕਿੰਨੀ ਗੰਦਗੀ ਕੱਢ ਰਹੇ ਹਾਂ, ਜੋ ਪਿੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੇ ਆ, ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਸਾਨੂੰ ਜ਼ਰੂਰਤ ਹੈ। ਪਰ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਜੋ ਕਿ ਇਹ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਸਿੱਧੀ ਚੇਤਾਵਨੀ ਆ ਕਿ ਬੰਦੇ ਬਣ ਕੇ ਮੁੱਖ ਧਾਰਾ 'ਚ ਰਹਿ ਕੇ ਆਪਣੇ ਪ੍ਰਸ਼ਾਸਨ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਦਿਓ, ਲੋਕਾਂ ਦੇ ਨਾਲ ਚੱਲੋ, ਨਾ ਕਿ ਐਸੇ ਜੁਮਲੇਬਾਜ਼ੀਆਂ ਕਰਕੇ ਤੁਸੀਂ ਝੂਠੀ ਰਾਜਨੀਤੀ ਤੇ ਫੋਕੀ ਰਾਜਨੀਤੀ ਕਰਕੇ, ਸਸਤੀ ਰਾਜਨੀਤੀ ਕਰਕੇ ਤੁਸੀਂ ਆਪਦੇ ਆਪ ਨੂੰ ਚਮਕਾਉਣਾ ਚਾਹੁੰਦੇ ਹੋ। ਇਹ ਹੁਣ ਲੋਕ ਤੁਹਾਨੂੰ ਸਮਝ ਚੁੱਕੇ ਨੇ। ਇਸ ਲਈ ਐਸੇ ਧਰਨੇ ਪ੍ਰਦਰਸ਼ਨ ਜਿਹੜੇ ਨੇ ਬਿਲਕੁਲ ਬੇਮਾਨੀ ਨੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਇਸ ਚੀਜ਼ ਦੀ ਨਿੰਦਾ ਕਰਦਾ।
ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲੱਗਦੇ ਰਹਿਣਗੇ?
ਬਿਲਕੁਲ ਲੱਗਦੇ ਰਹਿਣਗੇ, ਸਦਾ ਬਹਾਰ ਲੱਗਦੇ ਰਹਿਣਗੇ, ਜਿੱਥੇ ਜਿੱਥੇ ਹਰ ਹਰ
ਲੋਕੀ ਜੀ, ਰਾਸ਼ਨ ਕਾਰਡ ਦੀ ਲੋਕਾਂ ਨੂੰ ਸਮੱਸਿਆ ਹੈ, ਰਾਸ਼ਨ ਕਾਰਡ ਨਹੀਂ ਬਣ ਰਹੇ।
ਰਾਸ਼ਨ ਕਾਰਡ ਵੀ ਅਸੀਂ ਬਹੁਤ ਜਲਦੀ ਤੁਹਾਨੂੰ ਸਾਰੇ, ਤੁਸੀਂ ਦੇਖ ਲਿਆ, ਮਾਨ ਸਾਹਿਬ ਨੇ, ਉਹਦਾ ਵੀ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਕਿ ਉਹ ਵੀ ਅਸੀਂ ਜਿੰਨੇ ਰਾਸ਼ਨ ਕਾਰਡ ਕੱਟੇ ਗਏ ਆ ਉਹ ਸਾਰੇ ਤੇ ਸਾਰੇ ਤੇ ਦੁਬਾਰਾ ਤੋਂ ਅਸੀਂ ਉਹ ਮੁੜ ਚਾਲੂ ਕਰਨ ਲੱਗੇ ਆ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਖਤਮ ਹੋ ਜਾਣੇ।
ਲੋਕਾਂ ਨੂੰ ਲੋਕਾਂ ਨੂੰ ਕੀ ਮੈਸੇਜ ਜਾਣਾ ਜਾ ਰਿਹਾ?
ਮੈਸੇਜ ਲੋਕਾਂ ਨੂੰ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਵੀ, ਸਾਡੇ ਹਰ ਕੈਂਪ ਦੇ ਵਿੱਚ, ਮਤਲਬ ਹਰ ਕੰਮ ਦੇ ਵਿੱਚ ਲੋਕ ਸਾਡਾ ਸਹਿਯੋਗ ਦਿੰਦੇ ਨੇ, ਕਿਉਂਕਿ ਲੋਕਾਂ ਦੀ ਆਪਣੀ ਮਨਪਸੰਦ ਦੀ ਆਪ ਚੁਣੀ ਹੋਈ ਸਰਕਾਰ ਆ। ਇਸ ਕਰਕੇ ਮੇਰੇ ਹਲਕੇ ਦੇ ਸਾਰੇ ਲੋਕ ਇੱਕ ਤਰ੍ਹਾਂ ਦੇ ਗੋਗੀ ਨੇ। ਮੈਂ ਤੁਹਾਨੂੰ ਕਹਿੰਦਾ ਸਾਰੇ ਗੋਗੀ ਕਹੋ ਆਪਣੇ ਆਪ ਨੂੰ, ਸਾਰੇ ਐਮ ਐਲ ਏ ਹੋ। ਇਸ ਕਰਕੇ ਤਕੜੇ ਹੋ ਕੇ ਆਪਾਂ ਕੰਮ ਕਰੀਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਇਹੀ ਮੇਰੀ ਲੋਕਾਂ ਨੂੰ ਬੇਨਤੀ ਹੈ, ਆਪਣੇ ਹਲਕੇ ਦੇ ਲੋਕਾਂ ਨੂੰ, ਸਾਰੇ ਪੰਜਾਬ ਨੂੰ ਵੀ ਔਰ ਲੁਧਿਆਣਾ ਵਾਸੀਆਂ ਨੂੰ।
ਠੀਕ ਹੈ ਜੀ।
Thank you.
ਇੱਕ ਮਿੰਟ ਉੱਪਰ ਕਰ ਲਓ। ਮਾਈਕ ਉੱਪਰ ਕਰੋ ਨਾ।
ਹੇਮਰਾਜ ਜੀ, ਜਿਹੜਾ ਅੱਜ ਕੈਂਪ ਲਾਇਆ ਗਿਆ, ਉਹ ਕਿੱਥੇ ਲਾਇਆ ਗਿਆ ਵਾ ਤੇ ਕੀ ਤੁਹਾਡਾ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਮੇਰਾ ਨਾਮ ਹੇਮਰਾਜ ਸਿੰਘ, ਆਮ ਆਦਮੀ ਪਾਰਟੀ ਵਾਰਡ ਨੰਬਰ ਤਿਹੱਤਰ ਦੇ ਸੈਕਟਰੀ ਹਾਂ। ਇਹ ਕੈਂਪ ਲਗਾਇਆ ਲੋਕਾਂ ਦੀ ਸਹੂਲਤ ਵਾਸਤੇ। ਦਸ ਸੌ ਛਿਹੱਤਰ ਨੰਬਰ ਦਾ ਟੋਲ ਨੰਬਰ ਸੀਗਾ, ਉਹਨੇ ਜਿਹੜੀ ਫੈਸਿਲਿਟੀਆਂ ਸੀਗੀਆਂ ਮਤਲਬ ਪੰਤਾਲੀ, ਉਹ ਲੋਕਾਂ ਨੂੰ ਅੱਗੇ ਦਫ਼ਤਰ ਜਾ ਕੇ ਧੱਕੇ ਖਾਣੇ ਪੈਂਦੇ ਸੀ। ਲੇਕਿਨ ਅੱਜ ਮਾਨ ਸਰਕਾਰ ਉਹਨਾਂ ਦੁਆਰ ਆ ਗਈ ਆ ਔਰ ਸਭ ਨੂੰ ਇੱਥੇ ਸਹੂਲਤਾਂ ਮਿਲ ਰਹੀਆਂ। ਕੋਈ ਪਾਣੀ ਦਾ ਬਿੱਲ ਆ, ਕੋਈ ਬ- ਬਿਜਲੀ ਦਾ ਆ, ਕੋਈ ਜਾਤੀ ਸਰਟੀਫਿਕੇਟ ਬਣਾਉਣਾ, ਕੋਈ ਮਤਲਬ ਆਧਾਰ ਕਾਰਡ ਆ, ਜਿਹੜੀਆਂ ਵੀ ਕਮੀਆਂ ਉਹ ਅੱਜ ਇੱਥੇ ਸਾਰੀਆਂ ਹੱਲ ਕੀਤੀਆਂ ਜਾ ਰਹੀਆਂ। ਉਹਨਾਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਹੋਰ ਹੋਰ ਵੀ ਕੋਈ ਕੰਮ ਹੈਗੇ ਆ, ਉੱਥੇ ਕੀਤੇ ਜਾ ਰਹੇ ਨੇ। ਤੇ ਮਤਲਬ ਅਸੀਂ ਉਪਰਾਲਾ ਕਰ ਰਹੇ ਹਾਂ ਵੀ ਅੱਛੇ ਕੰਮ ਹੋਣ, ਲੋਕਾਂ ਨੂੰ ਸਹੂਲਤ ਮਿਲੇ, ਕੋਈ ਆਪਣੀ ਜਾਨ ਦੇ ਦ- ਦਫ਼ਤਰ ਦਾ ਲੋੜ ਨਾ ਪਵੇ। ਹੋਰ ਆਪਣਾ ਦਫ਼ਤਰ 'ਚ ਕੋਈ ਵੀ ਕੰਮ ਕਿ ਨਹੀਂ ਹੋ ਰਿਹਾ, ਉਹ ਇੱਥੇ ਆ ਕੇ ਦੱਸ ਸਕਦੇ ਨੇ। ਅਸੀਂ ਸਵੇਰੇ ਮੈਂ ਗੁਰਦੁਆਰੇ 'ਚ ਵੀ ਅਨਾਉਂਸ ਕੀਤਾ ਵੀ ਲੋਕਾਂ ਨੂੰ ਜਾ ਕੇ, ਕੱਲ੍ਹ ਅਸੀਂ ਪ੍ਰਚਾਰ ਵੀ ਹੋਇਆ। ਅਸੀਂ ਕਿਹਾ ਵੀ ਅੱਜ ਅਸੀਂ ਜਿਹੜਾ ਮਤਲਬ ਪੰਜ ਕੈਂਪ ਹੋਰ ਲੱਗਣਗੇ, ਰੋਜ਼ ਕੈਂਪ ਲੱਗਣਗੇ। ਮੈਡੀਕਲ ਦੀ ਸਹੂਲਤ ਆ, ਬਿੱਲ ਬਿੱਲ ਕਿਸੇ ਦੀ ਦੇ ਰਹੇ, ਉਹ ਵੀ ਦਿੱਤੇ ਅੱਜ ਉਹ ਸੁਣੀ ਜਾਏਗੀ ਗੱਲਬਾਤ। ਹੋਰ ਆਪਣੇ ਜਿਹੜੀ ਸਹੂਲਤਾਂ ਉਹ ਦਿੱਤੀਆਂ ਜਾਣਗੀਆਂ।